ਇੱਕ ਬਾਪੂ ਉਹਦੇ ਵਾਲੀ ਸੀਗੀ ਆਪਣੀ ਇਹਦੀ, ਜਿਹੜੀ ਆ ਇੱਕ ਦੂਜੀ ਸੁਣਾਉਂਦੇ ਹੁੰਦੇ ਤੁਸੀਂ।
ਇੱਕ ਦੂਜੀ ਹੋਰ ਸੁਣਾਵਾਂ? ਕਿਸੇ ਪਿੰਡ ਦੇ ਵਿੱਚ ਇੱਕ ਵਿਦਵਾਨ ਪੰਡਤ ਆ ਗਿਆ। ਕਹਿੰਦਾ ਵੀ ਜਾਂ ਤਾਂ ਮੇਰੀ ਕਿਸੇ ਪੰਡਤ ਨਾਲ ਕਰਾ ਦਿਓ ਬਹਿਸ, ਜਾਂ ਫਿਰ ਮੈਨੂੰ ਰਸਦ ਦਿਓ। ਉਹ ਕਹਿੰਦੇ ਵੀ ਦੇਖਦੇ ਆਂ, ਸੋਚਦੇ ਆਂ। ਸਰਪੰਚ ਕਹਿੰਦਾ, ਕਰੋ ਵੀ ਕੋਈ ਹੀਲਾ। ਪੰਚ ਬੈਠੇ ਨੇ, ਕਹਿੰਦੇ ਐਂ ਕਰੋ ਜੀ, ਇਹਨੂੰ ਫਲਾਣਾ ਜਿਹੜਾ ਬਾਹਮਣ ਐ ਆਪਣਾ, ਉਹਦੇ ਨਾਲ ਕਰਾਓ ਗੱਲ ਇਹਦੀ। ਕਹਿੰਦਾ ਉਹ ਕਰ ਲੂ? ਕਹਿੰਦੇ ਹਾਂ। ਕਹਿੰਦੇ ਲਿਆਓ ਬਈ। ਉਹ ਕਹਿੰਦਾ, ਯਾਰ ਉਹ ਵਿਦਵਾਨ ਕਾਂਸੀ ਪੜ੍ਹ ਕੇ ਆਇਆ, ਮੈਨੂੰ ਕੁਛ ਆਉਂਦਾ ਨਹੀਂ ਜਾਂਦਾ ਨਹੀਂ, ਤੁਸੀਂ ਮੈਨੂੰ ਕਿਉਂ ਅੜਾਈ ਜਾਂਦੇ ਹੋ? ਕਹਿੰਦਾ ਹੁਣ ਜਿਵੇਂ ਆਪਾਂ ਬੈਠੇ ਆਂ ਪੰਜ ਚਾਰ, ਕਹਿੰਦੇ ਅਸੀਂ ਤੇਰੇ ਨਾਲ ਆਂ, ਤੂੰ ਜਮਾਂ ਈ ਪਰਵਾਹ ਨਾ ਮੰਨ, ਚੱਲ, ਤੂੰ ਚੱਲ ਸਹੀ ਕੇਰਾਂ। ਮਾੜੀ ਜਿਹੀ ਜ਼ਬਾਨ ਖੋਲ੍ਹ ਕੇ ਆਪਦੀ ਗੱਲ ਕਰੀਂ ਜੀ। ਕਹਿੰਦਾ ਅਸੀਂ ਪਹਿਲਾਂ ਹੀ ਮਾਰ ਦਿਆ ਕਰਾਂਗੇ ਤਾੜੀ ਵੀ ਚੱਕ, ਜਿੱਤ ਗਿਆ ਬਈ, ਜਿੱਤ ਗਿਆ ਬਈ, ਜਿੱਤ ਗਿਆ। ਕਹਿੰਦੇ ਚੰਗਾ। ਚਲੋ ਜਾ ਕੇ ਬਹਿ ਗਏ ਸਾਹਮਣੋ ਸਾਹਮਣੇ ਤਖਤਪੋਸ਼ ਤੇ। ਹੁਣ ਪੰਡਤ ਨਾ ਤਾਂ ਕਾਂਸ਼ੀ ਵਾਲਾ ਬੋਲਦਾ, ਨਾ ਉਹ ਬੋਲਦਾ, ਬੈਠੇ ਦੇਖੀ ਜਾਣ। ਪੰਚ ਸਰਪੰਚ ਆਲੇ ਦੁਆਲੇ ਬੈਠੇ। ਉਹ ਕਾਂਸ਼ੀ ਵਾਲਾ ਪੰਡਤ ਕਹਿੰਦਾ, ਪੰਡਤ ਜੀ। ਕਹਿੰਦਾ ਹਾਂ। ਕਹਿੰਦਾ ਕੁਛ ਉਚਰੋ। ਉਹ ਕਹਿੰਦਾ ਉਚਰੋ ਮੁਚਰੋ ਟੁਚਰੋ। ਉਹਨਾਂ ਨੇ ਤਾੜੀ ਚੱਕ ਤੀ, ਜਿੱਤ ਗਿਆ ਬਈ, ਜਿੱਤ ਗਿਆ, ਸਾਡੇ ਵਾਲਾ ਜਿੱਤ ਗਿਆ, ਸਾਡੇ ਵਾਲਾ ਜਿੱਤ ਗਿਆ, ਸਾਡੇ ਵਾਲਾ ਜਿੱਤ ਗਿਆ ਬਈ, ਜਿੱਤ ਗਿਆ, ਪੰਡਤ ਜਿੱਤ ਗਿਆ। ਕਹਿੰਦੇ ਦੂਜਾ ਸਵਾਲ। ਕਹਿੰਦਾ ਵੀ ਪੰਡਤ ਜੀ, ਕਹਿੰਦਾ ਇਹ ਕੀ? ਕਹਿੰਦਾ ਏਕੀ ਮੇਕੀ ਢੇਕੀ।
ਚੱਕ ਲਈ।
ਉਹਨਾਂ ਨੇ ਫੇਰ ਤਾੜੀ ਚੱਕ ਤੀ।
ਇਹ ਵੀ ਜਿੱਤ ਗਿਆ ਆਪਣਾ।
2 ਪੁਆਇੰਟ ਜਿੱਤ ਗਿਆ ਬਸ, ਹੁਣ ਤਾਂ ਕਹਿੰਦੇ ਫਾਈਨਲ 'ਚ ਪਹੁੰਚ ਗਿਆ ਆਪਣੇ ਵਾਲਾ। ਕਿਉਂ ਪੰਡਤ ਜੀ? ਕਹਿੰਦੇ ਹੋਰ ਸੁਣਨਾ ਕੁਛ? ਕਹਿੰਦਾ ਬਈ ਮੈਂ ਇਹ ਹੈਰਾਨ ਆਂ ਵੀ ਕਾਂਸ਼ੀ ਦੇ ਵਿੱਚ ਮੈਂ ਕੋਈ ਗ੍ਰੰਥ ਨਹੀਂ ਛੱਡਿਆ ਜਿਹੜਾ ਨਾ ਪੜ੍ਹਿਆ ਹੋਵੇ। ਮੈਨੂੰ ਨਹੀਂ ਪਤਾ ਵੀ ਇਹ ਕਿਹੜੇ ਗ੍ਰੰਥ 'ਚ ਲਿਖਿਆ ਹੈ। ਜਿਹੜੀਆਂ ਇਹ ਸ਼ਲੋਕ ਬੋਲਦੇ ਨੇ ਤੁਹਾਡੇ ਪੰਡਤ ਜੀ, ਇਹ ਕਿਹੜੇ ਗ੍ਰੰਥ ਦਾ ਲੇਖ ਹੈ? ਉਹ ਲੱਗਿਆ ਸੀਗਾ ਟਾਈਲ ਇੱਟ ਸਾਫੀ 'ਚ ਲਪੇਟ ਕੇ। ਉਹ ਪਈ ਹੌਲੀ ਹੌਲੀ। ਕਹਿੰਦਾ ਖੜ੍ਹ ਜਾ, ਤੈਨੂੰ ਮੈਂ ਗ੍ਰੰਥ ਹੀ ਦਿਖਾ ਦਿੰਦਾ, ਕਹਿੰਦਾ ਲਿਖਿਆ ਹੋਇਆ ਸਾਰਾ। ਉਹ ਇੱਟ ਲਾਹੀ ਗਿਆ, ਲਾਹੀ ਗਿਆ। ਜਦੋਂ ਕੱਲੀ ਇੱਟ ਰਹਿ ਗਈ, ਸਾਧ ਨੇ ਮੱਥੇ 'ਚ ਠੋਕੀ ਮਾਰੀ। ਕਹਿੰਦਾ ये हमारे ਈਟਮ ਗ੍ਰੰਥ ਕਾ ਲੇਖ ਹੈ। ਆ ਚੱਕ, ਕਹਿੰਦਾ ਗ੍ਰੰਥ ਵੀ।
ਪੰਡਤ ਮੂਧਾ ਹੋ ਗਿਆ। ਚੱਕ ਲਿਆ ਲੋਕਾਂ ਨੇ ਆਪਦੇ ਵਾਲਾ ਪੰਡਤ ਮੋਢਿਆਂ ਤੇ, ਵਾਹ ਬਈ ਵਾਹ, ਜਿੱਤ ਗਿਆ ਬਈ, ਜਿੱਤ ਗਿਆ ਬਈ, ਜਿੱਤ ਗਿਆ, ਜਿੱਤ ਗਿਆ ਬਈ, ਜਿੱਤ ਗਿਆ। ਉਹ ਵਿਚਾਰੇ ਨੂੰ ਕੋਈ ਨਾ ਕਹੇ, ਮਲ੍ਹਮ ਪੱਟੀ ਵੀ ਕਰਾ ਦੇ।
ਲੈ ਗਿਆ ਰਸਦਾ ਹੈ।
ਹੱਸਣ ਵਾਲੀ ਤਾਂ ਕਈ ਬਾਹਲੀਆਂ ਨੇ, ਬਾਹਲਾ ਹਸਾਉਣੇ ਸੀ। ਮੈਨੂੰ
ਇਹ ਦੂਜੀ ਕਿਹੜੀ ਸੀ?
ਮੈਨੂੰ ਅਸੀਂ ਆਪਣੇ ਇੱਥੇ ਖੜ੍ਹੇ, ਆਪਣੇ ਝੰਗਲੀ।
ਅੱਛਾ ਜੀ।
ਸੰਤਾਂ ਦੇ ਪ੍ਰੋਗਰਾਮ ਤੇ।
ਠੀਕ ਹੈ।
ਉੱਥੇ ਚਾਰ ਪੰਜ ਬੰਦੇ ਜਿਹੜੇ ਜ਼ਿਆਦੇ ਹੱਸਦੇ ਨਾ, ਉਹ ਹੱਥ ਬੰਨ੍ਹ ਕੇ ਖੜ੍ਹ ਗਏ। ਕਹਿੰਦੇ, "ਬਾਬਾ, ਹੋਰ ਨਾ ਸਹੀ, ਬਸ ਰਹਿਣ ਦੇ," ਕਹਿੰਦੇ, "ਬਹੁਤ ਹੋ ਗਈ।" ਮੈਂ ਕਿਹਾ, "ਨਹੀਂ, ਤੁਸੀਂ ਕਹਿੰਦੇ ਹੋ ਮਹਾਭਾਰਤ ਇਕੱਲੇ ਹੀ ਜਾਣਦੇ ਨੇ, ਜਾਣਦੇ ਅਸੀਂ ਸਾਰਾ ਕੁਝ ਹੀ ਹਾਂ, ਪਰ ਟਾਈਮ ਟਾਈਮ ਤੇ ਹੁੰਦਾ ਹੈ।" ਹਾਂਜੀ, ਜੱਟ ਦੇ ਬਾਣੀਏ ਤੋਂ ਲੈ ਲਏ ਪੈਸੇ 10-20 ਹਜ਼ਾਰ, ਮੋੜਨ ਦਾ ਨਾਂ ਨਾ ਲਵੇ।
ਅੱਛਾ।
ਬਹੁਤ ਵਾਰੀ ਬਾਣੀਆ ਘਰੇ ਆਇਆ, ਕਹਿੰਦਾ, "ਪੈਸੇ ਦੇ ਦੇ ਸੇਠ।" ਉਹ ਕਹਿੰਦਾ, "ਕਰੇ ਕਿਹੜੇ ਠੋਲੂ ਓਏ, ਮੈਂ ਤਾਂ ਲਿਆ ਹੀ ਨਹੀਂ ਕੁਛ ਤੇਥੋਂ।" ਕਹਿੰਦਾ ਵੀ ਚੰਗਾ ਦੇਖ ਲੈ ਫਿਰ, ਮੈਂ ਮੁਕੱਦਮਾ ਕਰ ਦੂੰ। ਕਹਿੰਦਾ, "ਕਰ ਦੇ, ਜਾ ਭੱਜ ਜਾ।" ਬਾਣੀਏ ਨੇ ਵਕੀਲ ਕਰਕੇ ਮੁਕੱਦਮਾ ਕਰਤਾ।
ਠੀਕ ਹੈ।
ਹੁਣ ਕਚਹਿਰੀ ਚੋਂ ਸੰਮਣ ਆ ਗਏ, ਆਓ ਜੀ ਪੇਸ਼ ਹੋਵੋ। ਉਹਨੇ ਵੀ ਜਾ ਕੇ ਵਕੀਲ ਨਾਲ ਗੱਲ ਕਰ ਲਈ। ਵਕੀਲ ਕਹਿੰਦਾ ਗੱਲ, ਵਕੀਲ ਨਾਲ ਫੀਸ ਤੈਅ ਕੀਤੀ ਵੀ ਕਿੰਨੇ ਪੈਸੇ ਲਵੇਂਗਾ। ਕਹਿੰਦਾ, ਕਰਾ ਦੂੰ ਜਮਾਂ ਬਰੀ, ਰੁਪਈਆ 7000 ਲਊਂ। ਕਹਿੰਦਾ ਵੀ ਸੱਤ ਹੀ ਦੇ ਦੂੰ।
ਠੀਕ ਹੈ।
ਤੂੰ ਮੈਨੂੰ ਬਰੀ ਕਰਾ। ਬਾਣੀਏ ਨੂੰ ਦਵਾਨੀ ਦੇਣੀ ਆਪਾਂ। ਕਹਿੰਦਾ, ਚੰਗਾ, ਤੇਰੀ ਮਰਜ਼ੀ ਹੈ। ਕਹਿੰਦਾ, ਜਦੋਂ ਜੱਜ ਸਾਹਮਣੇ ਪੇਸ਼ ਹੋਵੇਂਗਾ, ਵਕੀਲ ਤੈਨੂੰ ਕੁਛ ਪੁੱਛੀ ਜਾਵੇ, ਤੈਂ ਬਸ ਮੂਹਰੋਂ ਐਂ ਕਹਿਣਾ, ਹੁਰਰ। ਬਸ ਇਹ ਤੋਂ ਵੱਧ ਹੋਰ ਕੁਛ ਨਹੀਂ ਕਹਿਣਾ। ਉਹ ਕੋਈ ਸਵਾਲ ਪੁੱਛੀ ਜਾਵੇ, ਕੋਈ ਕਿਵੇਂ ਕਹੀ ਜਾਵੇ ਵੀ ਤੇਰਾ ਖੜ੍ਹਨਾ ਕਿਵੇਂ ਹੈ, ਤੇਰਾ ਕੁੜਤਾ ਕਿਵੇਂ ਹੈ, ਤੇਰਾ ਫਲਾਣਾ ਕਿਵੇਂ ਹੈ, ਕੁਛ ਪੁੱਛੇ, ਬਸ ਤੈਂ ਹੁਰਰ ਤੋਂ ਬਿਨਾਂ ਹੋਰ ਕੁਛ ਨਹੀਂ ਕਹਿਣਾ। ਉਹ ਕਹਿੰਦਾ, ਬਹੁਤ ਚੰਗਾ ਜੀ। ਉਹ ਜਦੋਂ ਜੱਜ ਦੇ ਸਾਹਮਣੇ ਪੇਸ਼ ਹੋਇਆ, ਵਕੀਲ ਬਹਿਸ ਕਰਨ ਲੱਗਿਆ, ਹਾਂ ਬਈ, ਪੈਸੇ ਲਏ ਜਾਂ ਨਹੀਂ? ਕਹਿੰਦਾ, ਹੁਰਰ। ਕਹਿੰਦਾ, ਤੇਰਾ ਬਹੀ ਤੇ ਅੰਗੂਠਾ ਲੱਗਿਆ? ਕਹਿੰਦਾ, ਹੁਰਰ। ਕਹਿੰਦਾ, ਗਵਾਹ ਸਾਹਮਣੇ ਖੜ੍ਹੇ, ਕਹਿੰਦੇ ਤੈਂ ਪੈਸੇ ਲਏ? ਕਹਿੰਦਾ, ਹੁਰਰ। ਜੱਜ ਕਹਿੰਦਾ, ਇਹ ਦਿਮਾਗ 'ਚ ਨੁਕਸ ਹੈ, ਕੋਈ ਪੈਸਾ ਪੂਸਾ ਨਹੀਂ ਲੈਣਾ ਨਹੀਂ, ਛੱਡੋ ਇਹਨੂੰ, ਜਾਓ ਓਏ, ਭੱਜ ਜਾ, ਬਰੀ ਹੈ। ਜੱਟ ਮੌਜ ਨਾਲ ਬਾਹਰ ਨਿਕਲਿਆ, ਦੇ ਕੇ ਮੁੱਛਾਂ ਨੂੰ ਵੱਟੇ। ਹੁਣ ਵਕੀਲ ਬੈਠਾ ਹੈ ਕੁਰਸੀ ਤੇ, ਕਹਿੰਦਾ, ਲਿਆਓ ਜੀ ਮਹਾਰਾਜ 7000 ਰੁਪਈਆ। ਕਹਿੰਦਾ, ਹੁਰਰ।
ਠੀਕ ਹੈ ਫਿਰ, ਵਧੀਆ ਦੱਸੀ ਚੀਜ਼ ਨੇ।
ਮੈਂ ਕਹਿੰਦਾ, ਹੁਰਰ, ਹੋਰ ਕਾਹਦੇ ਰੁਪਈਏ?
ਇੱਕ ਮਹਾਰਾਜ ਮਹਾਤਮਾ ਰਹਿੰਦਾ ਸੀ ਆਪਣੇ ਡੇਰੇ ਦੇ ਵਿੱਚ ਆਰਾਮ ਨਾਲ। ਉਹਨੇ ਆਪਣੀ ਭਗਤੀ ਸ਼ਕਤੀ ਨਾਲ ਇੱਕ ਪਤੀਲੀ ਤਿਆਰ ਕੀਤੀ।
ਅੱਛਾ ਜੀ।
ਉਹ ਪਤੀਲੀ ਨੂੰ ਕਹਿੰਦਾ, ਭਾਈ ਪਤੀਲੀਏ, ਬਣਾ ਲੈ ਪ੍ਰਸ਼ਾਦ, ਭੁੱਖ ਲੱਗੀ ਹੈ। ਪਤੀਲੀ ਨੇ ਪ੍ਰਸ਼ਾਦ ਬਣਾਇਆ, ਮਹਾਤਮਾ ਨੇ ਛਕ ਲਿਆ, ਜਿਹੜਾ ਇੱਕ ਦੋ ਹੋਰ ਬੰਦੇ ਬੈਠੇ ਸੀ ਸੰਗਤ, ਉਹਨਾਂ ਨੂੰ ਵੀ ਛਕਾਤਾ। ਛਕ ਛਕਾ ਕੇ ਦੋ ਚਾਰ ਦਿਨ ਇਹੀ ਕਰਮ ਚੱਲਦਾ ਰਿਹਾ। ਇੱਕੋ ਹੀ ਬੱਕਰੀਆਂ ਚਾਰਨ ਵਾਲਾ ਰੋਜ਼ ਦੇਖਿਆ ਕਰੇ ਵੀ ਸਾਧ ਮੰਗਣ ਨਹੀਂ ਜਾਂਦਾ, ਕੋਈ ਹੋਰ ਨਹੀਂ ਕਰਦਾ, ਕਿਸੇ ਤੋਂ ਪੈਸਾ ਮੰਗਦਾ ਨਹੀਂ, ਕਿਸੇ ਤੋਂ ਰੋਟੀ ਨਹੀਂ ਮੰਗਵਾਉਂਦਾ, ਇਹ ਰੋਜ਼ ਖਾਂਦਾ ਕਿੱਥੋਂ ਹੈ? ਅਖੀਰ ਉਹਨੇ ਦੇਖਦਿਆਂ ਦਿਖਾਉਂਦਿਆਂ ਪੈੜ ਨੱਪ ਲਈ ਵੀ ਸਾਧ ਕੋਲ ਜਿਹੜੀ ਪਤੀਲੀ ਆ, ਇਹ ਕਰਾਮਾਤੀ ਹੈ। ਇਹ ਸਾਰਾ ਕੁਛ ਪਤੀਲੀ ਦੀ ਕਰਾਮਾਤ ਹੈ। ਉਹਨੇ ਕਿਹਾ ਵੀ ਆਪਾਂ ਪਤੀਲੀ ਚੱਕੋ।
ਵੀ ਆਪਾਂ ਨੂੰ ਵੀ ਫਿਰ ਡੱਕਾ ਤੋੜਨ ਦੀ ਲੋੜ।
ਸਾਧ ਦੀ ਪਤੀਲੀ ਚੱਕ ਲਈ। ਕਹਿੰਦਾ ਹੁਣ ਆਪਾਂ ਦਿਹਾੜੀ ਕਾਹਨੂੰ ਜਾਣਾ ਹੈ? ਕਿਉਂਕਿ ਜਿਵੇਂ ਆਮ ਕਹਿੰਦੇ ਨੇ ਵੀ ਜਦੋਂ ਭੜੋਲੇ 'ਚ ਦਾਣੇ ਦੀਂਹਦੇ ਹੋਣ, ਫਿਰ ਖੜ੍ਹੇ ਮੁੱਕਰ ਜਾਂਦੇ ਨੇ ਵੀ ਅੱਜ ਨਹੀਂ ਜਾਂਦੇ ਬਈ, ਕੱਲ੍ਹ ਨੂੰ ਚੱਲਾਂਗੇ, ਅੱਜ ਹੈਗਾ ਆਟਾ। ਉਹ ਕਹਿੰਦਾ ਹੁਣ ਰੋਜ਼ ਉਹਨੂੰ ਨਾ ਦਿਹਾੜੀ ਜਾਣ ਦੀ ਲੋੜ, ਨਾ ਕੋਈ ਕਿਸੇ ਤੋਂ ਮੰਗਣ ਦੀ ਲੋੜ। ਪਤੀਲੀ ਨੂੰ ਕਹਿੰਦਾ ਕਰੇ ਬਣਾ ਲੈ ਪ੍ਰਸ਼ਾਦ। ਪਤੀਲੀ ਅੱਜ ਲੱਡੂ ਜਲੇਬੀਆਂ ਆਉਣ ਦੇ, ਜਿਹੜਾ ਕੁਛ ਮੰਗੇ ਉਹ ਪਤੀਲੀ ਹਾਜ਼ਰ ਕਰ ਦੇ। ਉਹ ਡੱਕ ਲਿਆ ਕਰੇ। ਲੋਕ ਵੀ ਦੇਖਿਆ ਕਰਨ ਵੀ ਆਹ ਮੌਜ ਨਾਲ ਉੱਥੇ ਹੀ ਪਿਆ ਰਹਿੰਦਾ ਹੈ, ਹਲਦਾ ਹੀ ਨਹੀਂ, ਇਹ ਰੱਜਿਆ ਕਾਹਦੇ ਨਾਲ ਰਹਿੰਦਾ? ਉਹ ਪਤਾ ਕਿਸੇ ਨੂੰ ਨਾ, ਪਤੀਲੀ ਚੋਂ ਛਕ ਛਕਾ ਕੇ ਮਗਰੋਂ ਲੁਕੋ ਦਿਆ ਕਰੇ। ਅਖੀਰ ਉਹ ਜਿਹੜੀ ਸੰਗਤ ਆਉਂਦੀ ਸੀ, ਉਹ ਵੀ ਨਿਰਾਸ਼ ਮੁੜਨ ਲੱਗੀ। ਕਹਿੰਦੇ ਬਾਬਾ, ਹੁਣ ਕਹਿੰਦੇ ਕੋਈ ਬਣਦੇ ਨਹੀਂ ਇਹਦਾ, ਅੱਗੇ ਤੂੰ ਕੜਾਹ ਕੜੂਹ ਖਵਾਈ ਦਿੰਦਾ ਸੀ, ਕਦੇ ਕਦੇ ਦੁੱਧ ਹੀ ਪਿਆ ਦਿੰਦਾ ਸੀ। ਕਹਿੰਦੇ ਭਾਈ ਆਪਣੀ ਕੋਈ ਪਤੀਲੀ ਚੱਕ ਕੇ ਲੈ ਗਿਆ। ਜਿਹੜੀ ਆਪਣੀ ਸਾਰੀ ਭੰਡਾਰੇ ਦੀ ਮਾਲਕ ਸੀ, ਉਹ ਹੈ ਹੀ ਨਹੀਂ। ਹੁਣ ਭੰਡਾਰਾ ਕਿੱਥੋਂ ਵਰਤੇ? ਕਹਿੰਦੇ ਫਿਰ ਬਾਬਾ ਜੀ ਬਿਉਂਤ ਕਰੋ ਕੋਈ, ਬਣਾਓ ਪਤੀਲੀ। ਕਹਿੰਦਾ ਕੋਈ ਨਹੀਂ ਭਾਈ, 5-7 ਦਿਨ ਲੱਗਣਗੇ, ਪਤੀਲੀ ਜ਼ਰੂਰ ਮੁੜੇ। ਉਹਨਾਂ ਨੇ ਢਾਬ ਚੋਂ ਮਿੱਟੀ ਕੱਢੀ, ਮਿੱਟੀ ਦਾ ਲਪੋਟ ਸੰਖ ਬਣਾ ਕੇ ਸੁਕਾ ਲਿਆ, ਸੁਕਾ ਕੇ ਉਹਨੂੰ ਬੋਲਣ ਦੀ ਸ਼ਕਤੀ ਦੇ ਕੇ ਬੋਲਣ ਲਾਤਾ। ਕਹਿੰਦਾ ਲਿਆ ਬਈ ਭਗਤਾ। ਕਹਿੰਦਾ ਹਾਂ ਜੀ। ਕਹਿੰਦਾ ਲਿਆ 10-20 ਰੁਪਈਏ, ਰਾਸ਼ਨ ਪਾਣੀ ਮੰਗਾਈਏ। ਉਹ ਕਹਿੰਦਾ ਬਾਬਾ, ਤੇਰੇ ਦਿਮਾਗ 'ਚ ਨੁਕਸ ਹੈ, 10-20 ਰੁਪਈਏ ਕੋਈ ਗੱਲ ਹੈ? 10-20 ਦਾ ਆਊ ਕੀ? 10-20 ਤਾਂ ਹੁਣ ਜਵਾਕ ਨਹੀਂ ਲੈਂਦੇ ਜੇ ਦੁਕਾਨ ਤੇ ਭੇਜਣੇ ਹੋਣ। ਤੂੰ ਕੋਈ ਵੱਡਾ ਮੰਗ। ਕਹਿੰਦਾ 100 ਦੇ ਦੇ। ਕਹਿੰਦਾ ਨਹੀਂ। ਕਹਿੰਦਾ 1000 ਦੇ ਦੇ। ਕਹਿੰਦਾ ਨਹੀਂ। ਕਹਿੰਦਾ ਲੱਖ ਦੇ ਦੇ। ਕਹਿੰਦਾ ਨਹੀਂ। ਕਹਿੰਦਾ ਫਿਰ ਕਰੋੜ ਦੇ ਦੇ। ਕਹਿੰਦਾ ਨਹੀਂ। ਗੱਲ ਸੰਖਾਂ ਤੱਕ ਚਲੀ ਗਈ। ਹੁਣ ਉਹ ਪਤੀਲੀ ਚੱਕ ਵੀ ਖੜ੍ਹਾ ਸੋਚੀ ਜਾਂਦਾ, ਸੁਣੀ ਜਾਂਦਾ ਵੀ ਬਾਬੇ ਦਾ ਰਿਜ਼ਰਵ ਬੈਂਕ ਚੱਕੋ ਆਪਾਂ। ਆਪਾਂ ਪਤੀਲੀ ਤੋਂ ਕੀ ਲੈਣਾ? ਪਤੀਲੀ ਆ ਧਰੋ ਇਹਦੀ ਸਾਧ ਦੀ, ਆਪੇ ਬਣਾ ਕੇ ਕੜਾਹ ਖਾਈ ਜਾਊ। ਆਪਾਂ ਤਾਂ ਬਣੋ ਅਮੀਰ। 15-20 ਕਿੱਲੇ ਲੈ ਲਾਂਗੇ ਜ਼ਮੀਨ ਦੇ, ਦੋ ਰੱਖਿਆ ਕਰਾਂਗੇ ਸੀਰੀ, ਮੌਜਾਂ ਕਰਾਂਗੇ। ਕਣਕ ਦਾਣਾ ਘਰ ਦਾ ਹੋ ਜੂਗਾ। ਉਹ ਚੱਕ ਕੇ ਪਤੀਲੀ ਸਾਧ ਦੀ ਧਰ ਗਿਆ ਚੁੱਲ੍ਹੇ ਤੇ।
ਸਾਧ ਨੇ ਕਿਤੇ ਐਵੇਂ ਅੱਖਾਂ ਮੀਚ ਲਈਆਂ, ਉਹਨੇ ਵੀ ਦੇਖ ਲਿਆ ਬਾਬਾ ਸੁੱਤਾ ਪਿਆ। ਲਪੋਟ ਸੰਖ ਲਾ ਲਿਆ ਜਵਾਕ ਵਾਂਗੂ ਮੋਢੇ, ਲਿਆਇਆ ਘਰੇ। ਘਰੇ ਲਿਆ ਕੇ ਲਪੋਟ ਸੰਖ ਨੂੰ ਦੇ ਕੇ ਧੂਫ ਦੀਪ, ਚੰਗੇ ਮੰਜੇ ਤੇ, ਪਲੰਘ ਤੇ ਚੰਗਾ ਬਿਸਤਰਾ ਵਿਛਾ ਕੇ ਉੱਤੇ ਧਰਤਾ ਲਪੋਟ ਸੰਖ। ਕਹਿੰਦਾ, ਲਿਆ ਬਈ ਭਗਤਾ 10-20 ਰੁਪਈਏ। ਕਹਿੰਦਾ, ਨਹੀਂ ਨਹੀਂ। ਕਹਿੰਦਾ, 1000, 100 ਦੇ ਦੇ। ਕਹਿੰਦਾ, ਨਾ। ਕਹਿੰਦਾ, 1000 ਦੇ ਦੇ। ਕਹਿੰਦਾ, ਨਾ। ਕਹਿੰਦਾ, ਹੋਰ? ਕਹਿੰਦਾ, ਲੰਬਾ ਚੱਲ ਲੰਬਾ, ਤੇਰਾ ਕੋ ਬਣੇ ਵੀ, ਕੋ ਤੇਰਾ ਵੀ ਬਣ ਜੇ, ਕੁਛ ਪਿੰਡ ਵਾਲੇ ਵੀ ਦੇਖਣ, ਦਾਨ ਪੁੰਨ ਕਰਦੀਂ ਕੁਛ। ਕਹਿੰਦਾ, ਚੰਗਾ ਜੀ, ਫਿਰ ਕਰੋੜ ਦੇ ਦਿਓ। ਕਹਿੰਦਾ, ਕਰੋੜ ਵੀ ਥੋੜ੍ਹਾ ਰਹੂ, ਕਿਉਂ ਪਿੰਡ ਵੱਡਾ ਹੈ। ਜੇ ਤੂੰ ਦਾਨ ਪੁੰਨ ਕਰਨ ਲੱਗ ਗਿਆ, ਕਰੋੜ ਵੀ ਘੱਟ ਪੈ ਜੂ। ਕਹਿੰਦਾ, ਫੇਰ? ਕਹਿੰਦਾ, ਇਦੂੰ ਗਾਹਾਂ ਚੱਲ। ਕਹਿੰਦਾ, ਫਿਰ ਆਹ ਸੰਖ ਦੇ ਦਿਓ ਜੀ। ਕਹਿੰਦਾ, ਨਹੀਂ, ਅਜੇ ਵੀ ਘੱਟ ਹੈ। ਕਿਉਂ? ਇਹਦਾ ਐ ਨਹੀਂ ਪਤਾ ਲਵੇ ਲਾਉਣੇ ਵਾਲੇ ਪਿੰਡ ਆ ਜਾਣ ਤੇਰਾ ਜੱਗ ਦੇਖ ਕੇ, ਫੇਰ ਵੀ ਘੱਟ ਰਹੂ।
ਫੇਰ ਵੀ ਘੱਟ ਰਹੇ।
ਹਾਂ, ਕਹਿੰਦਾ ਜਾਣੇ ਸਾਰੀ ਰਾਤ ਲੰਘਾਤੀ, ਦਿਨ ਚੜ੍ਹਨ ਵਾਲਾ ਹੋ ਗਿਆ, ਸਿੱਖ ਬੋਲ ਪਿਆ, ਭਾਈ 3 ਵੱਜ ਗਏ, ਇਸ਼ਨਾਨ ਪਾਨ ਕਰੋ, ਗੁਰੂ ਘਰੇ ਆ ਕੇ ਆਪਣੀਆਂ ਹਾਜ਼ਰੀਆਂ ਲਵਾਓ। ਉਹ ਲਪੋਟ ਸੰਖ ਨੂੰ ਕਹਿੰਦਾ, ਕੁਛ ਦੇਵੇਂਗਾ ਵੀ? ਕਹਿੰਦਾ, ਦੇਣ ਲੈਣ ਨੂੰ ਕੁਛ ਨਹੀਂ, ਮੈਂ ਤਾਂ ਲਪੋਟ ਸੰਖ ਹਾਂ।
ਤੇ ਮੱਥਾ ਮੇਰੇ ਨਾਲ ਸਾਰੀ ਰਾਤ ਮਾਰੀ ਜਾਵੀਂ।
ਮੈਂ ਤਾਂ ਕਹਿੰਦਾ ਲਪੋਟ ਸੰਖ ਹਾਂ, ਹੋਰ ਮੇਰੇ ਕੋਲ ਕੁਛ ਨਹੀਂ ਲੈਣ ਦੇਣ ਵਾਲਾ।
ਲੈਣ ਨੂੰ ਕੁਛ ਨਹੀਂ।
ਸੋ
ਆਹ ਮੋਦੀ ਵਾਲਾ ਕੰਮ ਹੀ ਆ, ਜਿਵੇਂ ਗੱਲਾਂ ਵੱਡੀਆਂ ਵੱਡੀਆਂ ਮਾਰੀ
ਵੱਡੀਆਂ, ਜਾਂਦਾ। ਹਾਂਜੀ। 15 लाख लाख दूंगा, हम ऐसे कर देंगे। ਬੜੇ ਹੱਸਦੇ ਨੇ ਲੋਕ ਜਦੋਂ ਅਸੀਂ ਕਹਿੰਦੇ ਹਾਂ।
ਬਾਪੂ, ਉਹ ਵੀ ਸੁਣਾਇਓ ਜਿਹੜਾ ਉਹਨਾਂ ਦੀ ਹਰਿਦੁਆਰ ਵਾਲੀ।
ਸਾਧੂ ਮਹਾਤਮਾ ਆਪਣੇ ਡੇਰੇ 'ਚ ਬੈਠੇ। ਚੇਲਾ ਕਹਿੰਦਾ, ਮਹਾਰਾਜ, ਮੈਂ ਭਰਮਣ ਕਰ ਆਵਾਂ, ਤੁਰ ਫਿਰ ਆਵਾਂ। ਕਹਿੰਦੇ, ਭਾਈ ਚੇਲਿਆ, ਅਜੇ ਤੂੰ ਤੁਰਨ ਫਿਰਨ ਜੋਗਾ ਹੋਇਆ ਨਹੀਂ। ਜਦੋਂ ਹੋ ਗਿਆ, ਮੈਂ ਤੈਨੂੰ ਆਪੇ ਹੀ ਭੇਜ ਦੂੰਗਾ। ਤੈਥੋਂ ਰੱਖ ਕੇ ਮੈਂ ਕਰਾਉਣਾ ਵੀ ਕੀ ਹੈ ਇੱਥੇ? ਕਹਿੰਦਾ, ਨਹੀਂ ਮਹਾਰਾਜ, ਮੈਂ ਤਾਂ ਗੇੜਾ ਕੱਢ ਆਵਾਂ। ਕਹਿੰਦੇ, ਚੰਗਾ ਫਿਰ ਤੇਰੀ ਮਰਜ਼ੀ ਆ, ਜਾ ਆ। ਹੁਣ ਵਗ ਗਿਆ, ਤੁਰਿਆ ਗਿਆ, ਤੁਰਿਆ ਗਿਆ, ਗਾਹਾਂ ਆਥਣ ਦਿਨ ਛਿਪਿਆ ਹੋ ਗਿਆ, ਇੱਕ ਡੇਰਾ ਦਿਸਿਆ। ਉਹ ਡੇਰੇ ਦੇ ਵਿੱਚ ਵੀ ਮਹਾਤਮਾ ਬੈਠੇ ਨੇ, ਉਹਨਾਂ ਕੋਲੇ ਪਹੁੰਚ ਗਿਆ। ਕਹਿੰਦਾ, ਮਹਾਰਾਜ, ਰਾਤ ਕੱਟਣੀ ਹੈ। ਕਹਿੰਦਾ, ਰਾਤ ਤਾਂ ਬਈ ਕੱਟ ਲੈ, ਪਰ ਹਰ ਚਰਚਾ ਕਰਨੀ ਪਊਗੀ, ਹਰੀ ਦਾ ਨਾਮ ਸਾਰੀ ਰਾਤ ਜਪਣਾ ਪਊਗਾ। ਕਹਿੰਦਾ, ਜੀ ਹੋਰ ਸਾਧੂਆਂ ਦਾ ਕੀ ਕੰਮ ਹੈ? ਨਾਮ ਜਪਣਾ ਤੇ ਜਪਾਉਣਾ ਹੀ ਕੰਮ ਹੈ। ਆਪਾਂ ਹਰੀ ਚਰਚਾ ਕਰਾਂਗੇ। ਕਹਿੰਦਾ, ਚੰਗਾ ਭਾਈ, ਛਕ ਪ੍ਰਸ਼ਾਦਾ ਤੇ ਵਿਛਾ ਆਸਣ। ਪ੍ਰਸ਼ਾਦਾ ਪਾਣੀ ਛਕਾਤਾ, ਵਿਛਾ ਕੇ ਆਸਣ ਦੋਨੇ ਜਾਣੇ ਬਹਿ ਗਏ। ਪੁੱਛਿਆ, ਹੁਣ 10 ਕੁ ਵਜੇ ਤੱਕ ਤਾਂ ਚੇਲੇ ਨੇ ਆਪਣੀ ਕਥਾ ਕਹਾਣੀ ਜਿਹੜੀ ਗੁਰੂ ਨੇ ਦੱਸੀ ਸੀ ਸੁਣਾਤੀ। 10 ਵਜੇ ਤੋਂ ਬਾਅਦ ਸਾਧੂ ਮਹਾਤਮਾ ਕਹਿੰਦੇ, ਗਾਹਾਂ ਹੋਰ ਸੁਣਾਓ ਜੀ। ਕਹਿੰਦੇ ਵੀ ਹੋਰ ਤਾਂ ਮੈਨੂੰ ਨਹੀਂ ਕੁਛ ਆਉਂਦਾ। ਕਹਿੰਦਾ, ਆਉਂਦਾ ਨਹੀਂ, ਫਿਰ ਬਿਸਤਰਾ ਇਕੱਠਾ ਕਰ। ਕਹਿੰਦਾ, ਫੇਰ ਜੀ? ਕਹਿੰਦਾ, ਨਿਕਲ ਡੇਰੇ ਤੋਂ ਬਾਹਰ। ਅੱਛਾ। ਡੇਰੇ ਤੋਂ ਬਾਹਰ ਕੱਢਤਾ।
ਆ ਗਿਆ ਨਿੰਮੋ ਝੂਣਾ ਜਿਹਾ ਹੋ ਕੇ, ਕਹਿੰਦਾ, ਕਿਉਂ ਭਾਈ, ਦੇ ਆਇਆ ਗੇੜਾ? ਕਹਿੰਦਾ, ਮਹਾਰਾਜ, ਮੈਂ ਤਾਂ ਫਲਾਣੇ ਪਿੰਡ ਗਿਆ ਸੀ, ਮੈਨੂੰ ਉਹ ਸਾਧੂ ਨੇ ਰਾਤ ਦੇ 10 ਵਜੇ ਡੇਰੇ ਚੋਂ ਕੱਢਤਾ। ਕਹਿੰਦਾ, ਚੰਗਾ ਫਿਰ ਹੁਣ ਤੂੰ ਤਾਂ ਸਾਂਭ ਡੇਰਾ ਤੇ ਮੈਂ ਚੱਲਿਆ। ਉਹ ਸਾਧੂ ਪੂਰੀ ਤਿਆਰੀ ਕਰਕੇ ਚੱਲ ਪਏ, ਉਸੇ ਡੇਰੇ ਪਹੁੰਚ ਗਏ। ਕਹਿੰਦੇ, ਮਹਾਰਾਜ, ਰਾਤ ਕੱਟਣੀ ਹੈ। ਕਹਿੰਦਾ, ਰਾਤ ਕੱਟ ਲਓ ਜੀ, ਪਰ ਹਰ ਚਰਚਾ ਕਰਨੀ ਪਊਗੀ। ਕਹਿੰਦੇ, ਕਰਾਂਗੇ ਭਾਈ। ਬਹਿ ਗਏ, ਰੋਟੀ ਪਾਣੀ ਛਕ ਕੇ ਆਸਣ ਲਏ, ਆਪੋ ਆਪਣੀਆਂ ਗੱਲਾਂ ਸ਼ੁਰੂ ਕਰਤੀਆਂ। ਮਹਾਤਮਾ ਪੁੱਛਦੇ ਨੇ ਡੇਰੇ ਵਾਲੇ, ਕਹਿੰਦੇ, ਦੱਸੋ ਮਹਾਰਾਜ ਫਿਰ ਕੋਈ ਭਗਵਾਨ ਦੀ ਚਰਚਾ। ਕਹਿੰਦੇ, ਚਰਚਾ ਜੀ, ਅਸੀਂ ਹਰਿਦੁਆਰ ਨਹਾਉਣ ਜਾਣਾ ਸੀ, ਨਹਾਉਣ ਤੁਰ ਪਏ। ਤੁਰੇ, ਜਦੋਂ ਜਾ ਕੇ ਹਰਿਦੁਆਰ ਉਤਰੇ, ਅਸੀਂ ਕਿਹਾ ਵੀ ਆਪਾਂ ਆਹ ਗਾਹਾਂ ਲਛਮਣ ਝੂਲੇ ਕਨੀ ਬਨਵਾਸ ਦੇ ਵਿੱਚ ਫਿਰ ਤੁਰ ਕੇ ਦੇਖੀਏ ਵੀ ਇਹੋ ਜਿਹੇ ਇਹ ਇੱਥੇ ਪੰਛੀ ਕਿਹੋ ਜਿਹੇ ਨੇ, ਆਪਣੇ ਪੰਜਾਬ ਨਾਲੋਂ ਅੱਡ ਨੇ ਕਿ ਜਾਂ ਪੰਜਾਬ ਵਰਗੇ ਨੇ। ਉੱਥੇ ਦੇਖਿਆ ਉਹਨੇ ਕੋਈ 2-2, 2.5-2.5 ਕਿਲੋ ਦੇ ਤੋਤੇ। ਕਹਿੰਦਾ ਵੀ ਆਹ ਤਾਂ ਤੋਤੇ ਬਲਾ ਭਾਰੀ ਨੇ, ਆਪਣੇ ਤਾਂ ਇੰਨੇ ਇੰਨੇ ਕੁ ਨੇ, ਇਹ ਐਡੇ ਐਡੇ। ਕਹਿੰਦਾ ਵੀ ਤੋਤੇ ਫੜੀਏ। ਸ਼ਿਕਾਰੀ ਫਿਰਦਾ ਸੀਗਾ, ਉਹਨੂੰ ਕਿਹਾ, ਲੈ ਭਾਈ, 10-20 ਰੁਪਈਏ ਲੈ ਲੈ, ਆਹ ਪੰਜ ਚਾਰ ਤੋਤੇ ਫੜ ਦੇ। ਕਹਿੰਦਾ, ਅੱਛਾ ਮਹਾਰਾਜ। ਕਹਿੰਦਾ ਜੀ ਉਹਨੇ ਤੋਤੇ ਫੜਤੇ। ਕਹਿੰਦਾ ਫਿਰ ਜਦੋਂ ਅਸੀਂ ਗਾਹਾਂ ਨੂੰ ਗਏ, ਗਾਹਾਂ ਕੀ ਦੇਖਿਆ? ਕਹਿੰਦਾ ਕਬੂਤਰ ਚਾਰ ਲੱਤਾਂ ਵਾਲੇ। ਕਹਿੰਦਾ ਫੇਰ? ਕਹਿੰਦਾ ਜੀ ਉਹ ਵੀ ਆਪਣੇ ਤਾਂ ਦੋ ਲੱਤਾਂ ਵਾਲੇ ਨੇ, ਇਹ ਚਾਰ ਲੱਤਾਂ ਵਾਲੇ ਨੇ। ਨਮੂਨਾ ਹੀ ਆ, ਲੈ ਕੇ ਚੱਲੋ ਪੰਜਾਬ 'ਚ ਇਹਨਾਂ ਨੂੰ। ਉਹ ਵੀ ਕਹਿਤਾ ਸ਼ਿਕਾਰੀ ਨੂੰ ਵੀ, ਲੈ ਭਾਈ 10-20 ਰੁਪਏ ਹੋਰ ਲੈ ਲੈ, ਪੰਜ ਚਾਰ ਆਹ ਵੀ ਫੜ। ਉਹਨੇ ਉਹ ਫੜ ਲਏ। ਗਾਹਾਂ ਗਏ, ਕਹਿੰਦਾ ਆਪਣੇ ਤਾਂ ਚਿੜੀਆਂ ਹੀ ਨਹੀਂ ਹਨਾ ਜੀ, ਤਿੰਨ ਤਿੰਨ ਰੰਗ ਚਿੜੀਆਂ ਦੇ, ਪੂਛ ਅੱਡ, ਉਦੋਂ ਜਿਹੜੇ ਉਤਲੇ ਖੰਭ ਉਹ ਅੱਡ, ਆਹ ਮੂੰਹ ਵਾਲਾ ਪਾਸਾ ਉਹ ਰੰਗ ਅੱਡ, ਤਿੰਨ ਤਿੰਨ ਰੰਗ ਦੀਆਂ ਚਿੜੀਆਂ। ਕਹਿੰਦਾ ਆਹ ਵੀ ਨਮੂਨਾ ਹੀ ਆ ਵੀ ਲੋਕ ਡੇਰੇ ਆਇਆ ਕਰਨਗੇ ਦੇਖਣ ਇਹਨਾਂ ਨੂੰ, ਇਹ ਵੀ ਲਈਏ। ਕਹਿੰਦਾ ਉਹ ਵੀ ਭਾਈ 10-20 ਰੁਪਏ ਫੇਰ ਦਿੱਤੇ ਸ਼ਿਕਾਰੀ ਨੂੰ, ਉਹ ਵੀ ਫੜ ਲਈਆਂ। ਕਹਿੰਦਾ ਫੜ ਕੇ ਮੈਂ ਕਿਹਾ, ਚੰਗਾ ਭਾਈ, ਜਿਉਂਦਾ ਵਸਦਾ ਰਹਿ, ਵਧੀਆ ਕੰਮ ਕਰਤਾ ਤੈਂ ਸਾਨੂੰ, ਸਾਡੇ ਡੇਰੇ ਦੀ ਯਾਦਗਾਰ ਬਣ ਜੂ। ਹੁਣ ਲੈ ਕੇ ਕਹਿੰਦਾ ਜੀ ਮੈਂ ਥੱਲੇ ਨੂੰ ਤੁਰਿਆ, ਉਹਨੇ ਸੋਚਿਆ ਆ ਕੇ ਹਰ ਕੀ ਪੌੜੀ ਤੇ ਵੀ ਇਸ਼ਨਾਨ ਕਰੀਏ। ਕਹਿੰਦਾ ਜਾਲ ਮੈਂ ਪਰੇ ਰੱਖਤਾ, ਮੈਂ ਆਪਦਾ ਲੰਗੋਟ ਪਾ ਕੇ ਗੰਗਾ ਜੀ 'ਚ ਮਾਰਿਆ ਗੋਤਾ। ਕਹਿੰਦਾ ਸਭ ਤੋਂ ਪਹਿਲਾਂ ਤੋਤੇ ਕਹਿੰਦੇ ਫੁਰ।
ਪਹਿਲੇ ਗੋਤੇ।
ਉੱਡ ਗਏ ਜੀ। ਕਹਿੰਦਾ ਮੈਂ ਕਿਹਾ ਵੀ ਤੋਤੇ ਤਾਂ ਭੱਜ ਗਏ, ਵੀ 20 ਰੁਪਈਏ ਐਵੇਂ ਗਏ। ਚਲੋ ਜੋ ਹਰੀ ਇੱਛਾ। ਕਹਿੰਦਾ ਫੇਰ ਗੋਤਾ ਮਾਰਿਆ, ਕਹਿੰਦਾ ਕਬੂਤਰ ਕਹਿੰਦੇ ਫੁਰ, ਕਹਿੰਦਾ ਉਹ ਵੀ ਭੱਜ ਗਏ ਫਿਰ। ਕਹਿੰਦਾ ਮੈਂ ਕਿਹਾ ਚਲੋ ਚਿੜੀਆਂ ਹੀ ਲੈ ਚੱਲਾਂਗੇ, ਤਿੰਨ ਰੰਗੀਆਂ ਨੇ, ਜਾਣ ਦਿਓ ਜਿਹੜਾ ਵਗ ਗਿਆ। ਕਹਿੰਦਾ ਜਦੋਂ ਮੈਂ ਤੀਜਾ ਗੋਤਾ ਮਾਰਿਆ, ਕਹਿੰਦਾ ਚਿੜੀਆਂ ਕਹਿੰਦੀਆਂ ਫੁਰ।
ਕਹਿੰਦਾ ਫੇਰ ਮਹਾਰਾਜ? ਕਹਿੰਦਾ ਫੁਰ। ਕਹਿੰਦਾ ਫੇਰ? ਕਹਿੰਦਾ ਫੁਰ। ਕਹਿੰਦਾ ਫੇਰ? ਕਹਿੰਦਾ ਫੁਰ। ਕਹਿੰਦਾ ਇਦੂੰ ਗਾਹਾਂ? ਕਹਿੰਦਾ ਫੁਰ ਵੀ ਕੋਈ ਚੀਜ਼ ਹੈ? ਕਹਿੰਦਾ ਤੈਂ ਵੀ ਮਗਜ ਖਾ ਲਿਆ, ਫੇਰ ਵੀ ਕੋਈ ਚੀਜ਼ ਹੈ?
ਫੇਰ ਕੀ ਬਣੀ ਹੈ?
ਹਾਂ ਜੀ।